वाहगुरु जी का खालसा वाई जी की फतेह आज जो दस्तारबंदी की पसंद करनी है दो फरवरी को परसों के दिन उसका उसके लिए अखंड पाठ साहब आज आरम्भ हुए हैं बाबा राजा सिंह जी एक चोकड़े पर पाठ करें गुरु साहब ऐसी कृपा करें कि मिलना अच्छे से हो जाए पूरा पाठ और दस्तारबंदी जी मेरे बेटे की कर रहे हैं हम लोग उसने तो अपने केश रखे थे तो मैं चाहती हूँ कि अगर वो दस्तार पहन के रखना चाहते हैं तो उसकी महत्व भी समझे उसकी इज्जत करना भी समझे और उसकी रिस्पॉन्सिबिलिटी भी लेना तो बस गुरु साहब से ये अरदास है कि उसे हमेशा सिक्खी से झूठ के रखें अपने चरणों में हमेशा रखें अपील करना चाहना संगत संगत से भी चाहती हूँ ये बहुत बड़ा दिन है हम लोगों के लिए कि दो फरवरी को जिस दिन बेटे की दस्तार बंदी कर रहे हैं उस दिन सभी आपके अपना आशीर्वाद कि वो हमेशा सही राह पे चल पाए अगर मैं महाराज हीरा सिंह जी से देखूँ तो महाराज हीरा सिंह जी के बाद महाराज रुपन सिंह जी फिर तो, मेरे दादा ससुर महाराजा प्रताप सिंह जी फिर उनके छोटे बेटे आ, राजा हिम्मत सिंह जी फिर मेरे हस्बैंड महानु प्रताप सिंह जी और फिर मेरा बेटा अभ्यय प्रताप सिंह तो आई थी पांचवी पीढ़ी हो गए हम जी महाराज सिंह आपके क्या लगते थे ਅ ਫਰਦਾ ਦਾ ਜੀ ਸਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਅੱਜ 31 ਤਰੀਕ ਜਨਵਰੀ ਅੱਜ ਬਾਬਾ ਰਾਏ ਸਿੰਘ ਜੀ ਇਸ ਆਪਣੇ ਹੀਰਾ ਮੈਲ ਦੇ ਵਿੱਚ 2 ਦਿਨ ਲਗਾਤਾਰ ਅਖੰਡ ਪਾਠ ਕਰਨਗੇ ਇੱਕ ਚੌਂਗੜੇ ਚ ਬਹੁਤ ਖੁਸ਼ੀ ਹੁੰਦੀ ਹੈ ਵੀ ਕਿਉਂਕਿ ਹੀਰਾ ਸਿੰਘ ਜੀ ਦੇ ਟਾਈਮ ਵੀ ਇੱਕ ਚੌਂਗੜੇ ਚ ਪਾਠ ਹੋਇਆ ਹੀਰਾ ਸਿੰਘ ਜੀ ਨੇ 3 ਦਿਨ ਲਗਾਤਾਰ ਪਾਠ ਸੁਣਿਆ ਸੀ ਤੇ ਉਹੀ ਇੰਨੇ ਸਾਲਾਂ ਬਾਅਦ ਇੰਨੇ ਟਾਈਮ ਬਾਅਦ ਵਾਪਸ ਹੀਰਾ ਮੈਲਚ ਪਾਠ ਹੋ ਰਿਹਾ ਤੇ 2 ਤਰੀਕ ਨੂੰ ਦਸਤਾਰ ਬੰਦੀ ਆ ਅੱਜ 31 ਜਨਵਰੀ ਪਾਠ ਸ਼ੁਰੂ ਹੋ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵੱਡੀ ਗੱਲ ਇਹ ਆ ਕਿ ਜਦੋਂ ਸ਼ੁਰੂਆਤ ਹੋ ਰਹੀ ਆ ਉਹਦੇ ਵਿੱਚ ਸਾਬ ਸੇਮੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇਹ ਤਰਸਿਆ ਕਿ ਸਾਧਕ ਨੂੰ ਸੱਚੇ ਪਾਤਸ਼ਾਹ ਜਿਨੇ ਇਹਨਾਂ ਨੂੰ ਸ਼ੁਰੂ ਤੋਂ ਇਹ ਪਰਿਵਾਰ ਜਿਹੜਾ ਹੀਰਾ ਪਰਿਵਾਰ ਆ ਇਹ ਕਿ ਕਿ ਸਤਗੁਰੂ ਜੀ ਨੇ ਸਮਸਕਾਰ ਮਹਾਰਾਜ ਜੀ ਦੇ ਰਹਿਮਤ ਨਾਲ ਜੁੜਿਆ ਹੋਇਆ ਤਾਂ ਉਹਦੇ ਤਹਿਤ ਅੱਜ ਜਿਹੜਾ ਇਹਨਾਂ ਨੇ ਸ਼ਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਆਸਰਾ ਲੈ ਕੇ ਸ਼ੁਰੂ ਕੀਤਾ ਆ ਇਥੋਂ ਇਹ ਆਸਤੀ ਕਰਨ ਪੈਦੀ ਸਤਗੁਰੂ ਜੀ ਕਿਰਪਾ ਕਰਨ ਵਾਲਾ ਰਕਤ ਜਿਹੜਾ ਉਹ ਫਿਰ ਮਹਾਰਾਜ ਸਚਿੰਤ ਪਾਸ਼ਾ ਦੱਸਣਗੇ ਕਿਰਪਾ ਕਰਨਗੇ ਤਾਂ ਆਪਾਂ ਤੇ ਅਰਦਾਸ ਬੇਨਤੀ ਕਰ ਸਕਦੇ ਹਾਂ ਮਹਾਰਾਜ ਸਤਨਾ ਚ ਤੇ ਇੱਕ ਚੌਂਕੜੀ ਜਿਹੜਾ ਪਾਠ ਹੈ ਮਹਾਰਾਜਾ ਹੀਰਾ ਸਿੰਘ ਨੇ ਵੀ ਸੁਣਿਆ ਸੀ ਇੱਥੇ ਅੱਜ ਹਾਂਜੀ ਇਹ ਜੋ ਭਾਈ ਕਾਨ ਸਿੰਘ ਜੀ ਦੇ ਨਾਵਾ ਤੇ ਪਿਤਾ ਜੀ ਭਾਈ ਨਰੈਣ ਸਿੰਘ ਜੀ ਨੇ ਉਸ ਵਕਤ ਭਾਈ ਹਿਰਾ ਸਿੰਘ ਜੀ ਨੇ ਕਿਹਾ ਸੀ ਬਚਨ ਕੀਤਾ ਸੀ ਕਿ ਕੋਈ ਹੈ ਸਿੰਘ ਜਿਹੜਾ ਇੱਕ ਚੌਂਕੜੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਠ ਸਰਵਣ ਕਰਾ ਸਕੇ ਤੇ ਉਸ ਵਕਤ ਭਾਈ ਨਰੈਣ ਸਿੰਘ ਨੇ ਕਿਹਾ ਸੀ ਭਾਈ ਕਾਨ ਸਿੰਘ ਜੀ ਨਾਵਾ ਉਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਵੀ ਕੋਈ ਹੈ ਕੋਈ ਸੁਣ ਸਕਦਾ ਹੋਵੇ ਤੋਂ ਫਿਰ ਉਹਨਾਂ ਨੇ ਭਾਈ ਹਿਰਾ ਸਿੰਘ ਨੇ ਇੱਕ ਚੌਂਕੜੇ 'ਚ ਬਹਿ ਕੇ ਪਾਠ ਸਰਵਣ ਕੀਤਾ ਇਨਰੈਂਸ ਜਿਹੜਾ ਨੇ ਉਹਨਾਂ ਨੇ ਸਰਵਨ ਚਵਾਸ ਤੇ ਅੱਜ ਫੇਰ ਇੱਕ ਚੌਂਕੜੇ ਸਿੰਘ ਹਾਂ ਬਾਬਾ ਰਾਜਾ ਸਿੰਘ ਜੀ ਨੇ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹ ਜਿਹੜਾ ਉਹ ਆਰੰਭ ਕੀਤਾ ਹੈ 사ਤਗੁਰੂ ਜੀ ਚਰਨਾ ਚ ਅਰਦਾਸ ਬਲੰਤੀ ਕੀਤੀ ਹੈ ਸੱਚੀ ਬਾਤ ਸਰਤਿਆ ਆਖ ਕੇ ਸੰਗਤਾਂ ਲੰਨ ਚੜ੍ਹਦੀ ਕਲਾ ਮੁਕਸ਼ਨ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ